ਅੱਜ ਦੇ ਵਲੌਗ ਦੀ ਸ਼ੁਰੂਆਤ ਹੁੰਦੀ ਹੈ ਜੀ ਬੱਸ ਦੇ ਸਫ਼ਰ ਤੋਂ, because ਅੱਜ ਅਸੀਂ ਜਾ ਰਹੇ ਹਾਂਗੇ ਸੰਗਰੂਰ, ਕੁਛ ਸਮਾਨ ਲੈਣਾ ਸੀਗਾ ਉਹਦੇ ਲਈ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਬਿਲਕੁਲ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਤੇ ਤੰਦਰੁਸਤ ਹੋਵੋਗੇ। ਇੱਥੇ ਹੁਨਰ ਆਪਣਾ ਬੱਸ ਦੇ ਵਿੱਚ ਬੈਠਾ ਸੀ ਐਂਡ ਸਭ ਤੋਂ ਪਹਿਲਾਂ ਆਪਾਂ ਸੰਗਰੂਰ ਪਹੁੰਚੇ ਤੇ ਆਪਾਂ ਸਭ ਤੋਂ ਪਹਿਲਾਂ ਗਏ ਮੇਕਅਪ ਵਾਲੀ ਸ਼ੋਪ 'ਤੇ। ਇੱਥੇ ਆਪਾਂ ਬਹੁਤ ਟਾਈਮ ਤੋਂ ਆਉਂਦੇ ਹਾਂ, ਮਤਲਬ ਜਾਣਦੇ ਨੇ ਸਾਰੇ, ਦੀਦੀ ਵਗੈਰਾ ਸਾਰੇ ਜਾਣਦੇ ਨੇਗੇ। ਤੇ ਇੱਥੋਂ ਮੇਕਅਪ ਦਾ ਸਮਾਨ ਲਿਆ ਮੈਨੇ ਤੇ ਉਸ ਤੋਂ ਬਾਅਦ ਅਸੀਂ ਚੱਲ ਪਏ ਸੀਗੇ ਅੱਗੇ। ਇਹ ਦੀਦੀ ਜਾਣਦੇ ਨੇਗੇ ਸਾਨੂੰ, ਤਾਂ ਕਰਕੇ ਕਹਿੰਦੇ ਹੁਨਰ ਕਹਿੰਦਾ ਹੁਨਰ ਇਹਨਾਂ ਤੋਂ ਕੁਛ ਖਾਣ ਨੂੰ ਮੰਗਣ ਲੱਗ ਗਿਆ। ਕਹਿੰਦੇ ਮੈਂ ਚੱਲ ਤੈਨੂੰ ਚੀਜ਼ੀ ਦਵਾ ਲਿਆਉਂਦੀ ਹਾਂ। ਇਸ ਲਈ ਅਸੀਂ ਇੱਥੋਂ ਕੁਛ ਖਾਣ ਨੂੰ, ਦੀਦੀ ਨੇ ਇਹਨੂੰ ਕੁਛ ਖਾਣ ਨੂੰ ਦਵਾਤਾ ਸੀਗਾ, ਕਿਉਂਕਿ ਬੱਚਾ you know ਜ਼ਿੱਦ ਕਰਦਾ, ਤਾਂ ਬੱਚੇ ਨੂੰ ਕੀ ਹੈਗਾ, ਬੱਚੇ ਨੂੰ ਕੁਛ ਨਹੀਂ ਪਤਾ ਵੀ ਹੈ ਨਾ ਮੈਂ ਕੀ ਕਰਨਾ ਕੀ ਨਹੀਂ ਕਰਨਾ, ਬਸ ਉਹ ਤਾਂ ਜ਼ਿੱਦ ਪੈ ਜਾਂਦਾ। ਐਂਡ ਦੀਦੀ ਵੀ ਸਾਨੂੰ ਬਹੁਤ ਸਾਲਾਂ ਤੋਂ ਜਾਣਦੇ ਨੇਗੇ। ਉਸ ਤੋਂ ਬਾਅਦ ਅਸੀਂ ਗਏ ਇਸੇ ਬਰਤਨ ਵਾਲੀ ਸ਼ੋਪ 'ਤੇ। ਇੱਥੇ ਅਸੀਂ ਦੇਖਣ ਕੁਛ ਹੋਰ ਆਏ ਸੀ ਅਤੇ ਲੈਣ ਲੈ ਕੇ ਕੁਛ ਹੋਰ ਚਲੇ ਗਏ। ਮਤਲਬ ਲੈਣ ਆਏ ਸੀਗੇ ਹੁਨਰ ਦੇ ਲਈ ਚੁੰਗਣੀ, ਉਹ ਤਾਂ ਅਸੀਂ ਓਬਵੀਅਸਲੀ ਲੈ ਹੀ ਲਈ ਹੈਗੀ। ਅਤੇ ਇੱਥੇ ਆਹ ਦੇਖੋ ਕਿੰਨੇ ਸੋਹਣੇ ਪਏ ਨੇਗੇ ਹੈ ਨਾ, ਮਤਲਬ ਆਹ ਚੀਜ਼ਾਂ ਬਹੁਤ ਸੋਹਣੀਆਂ ਨੇ, ਪਲੇਟਸ ਸਰਵਿੰਗ ਪਲੇਟਸ ਹੋ ਗਈਆਂ ਅਤੇ ਬਹੁਤ ਤਰ੍ਹਾਂ ਤਰ੍ਹਾਂ ਦਾ ਸਮਾਨ ਪਿਆ ਸੀ ਉੱਥੇ। ਮੱਗ ਪਏ ਸੀ, ਮੱਗ ਬਹੁਤ ਸੋਹਣੇ ਸੀ। ਅਤੇ ਇੱਥੇ ਅਸੀਂ ਚੁੰਗਣੀ ਵੇਖ ਰਹੇ ਸੀ ਹੁਨਰ ਦੇ ਲਈ, ਬੋਟਲ, ਐਂਡ ਇਹਦੇ ਵਿੱਚ ਜਿਹੜੀ ਸਾਨੂੰ ਇੱਕ ਪਸੰਦ ਆਈ ਉਹ ਅਸੀਂ ਲੈ ਲਈ। ਐਂਡ ਫਿਰ ਮੈंने ਨਾ ਗਲਾਸ ਵੇਖੇ ਸੀਗੇ, ਕੰਚ ਦੇ ਸੀਗੇ, ਅਤੇ ਕੰਚ ਦੇ ਇੱਦਾਂ ਵੀ ਟੁੱਟਣ ਦਾ ਡਰ ਰਹਿੰਦਾ, ਬੱਚਾ ਵੀ ਕਈ ਵਾਰ ਚੱਕ ਲੈਂਦਾ, ਅਤੇ ਅਸੀਂ ਫਿਰ ਉਹ ਨਹੀਂ ਲਏ ਹੈਗੇ। ਅਤੇ ਬਟ ਉਹ ਮੈਨੂੰ ਸੋਹਣੇ ਬਹੁਤ ਲੱਗੇ, ਬਟ ਅਸੀਂ ਉਹ ਸਕਿੱਪ ਕਰਤੇ ਵੀ ਨਹੀਂ, ਅਗਰ ਪਲਾਸਟਿਕ ਦੇ ਹੋਣ ਤਾਂ ਉਹ ਬੈਟਰ ਰਹਿੰਦੇ ਹੈਗੇ, ਕੰਚ ਦੇ ਨਹੀਂ ਠੀਕ ਰਹਿੰਦੇ। ਬੱਚਾ ਛੋਟਾ ਗਾ, ਸੌ ਸੌ ਪਾਸੇ ਹੱਥ ਮਾਰਦਾ you know ਹੈ ਨਾ। ਐਂਡ ਇਹਨੂੰ ਤਾਂ ਆਪਣੀ ਬੋਟਲ ਪਸੰਦ ਆ ਗਈ ਸੀਗੀ ਅਤੇ ਇਹਨੇ ਤਾਂ ਇਹ ਚੱਕ ਲਈ। ਐਂਡ ਉਸ ਤੋਂ ਬਾਅਦ ਇੱਥੋਂ ਅਸੀਂ ਇੱਕ ਚੀਜ਼ ਹੋਰ ਲੈ ਕੇ ਗਏ ਸੀਗੇ। ਐਂਡ ਫਿਰ ਅਸੀਂ ਖੜ੍ਹ ਗਏ ਗੋਲ ਗੱਪੇ ਖਾਣ। ਇੱਥੇ ਨਾ ਸੱਤ ਤਰ੍ਹਾਂ ਦਾ ਪਾਣੀ ਮਿਲਦਾ, ਮਤਲਬ ਫਰੂਟਸ ਵਾਲਾ ਪਾਣੀ, ਜਿਵੇਂ ਅਨਾਨਾਸ ਵਾਲਾ, ਬਨਾਨਾ ਵਾਲਾ, ਐਪਲ ਵਾਲਾ ਐਂਡ ਗੁਆਵਾ ਵਾਲਾ, ਮਤਲਬ ਸੈਵ ਸੱਤ ਤਰ੍ਹਾਂ ਦਾ ਪਾਣੀ ਆ, ਖੱਟਾ ਮਿੱਠਾ, ਹੋਰ ਵੀ ਮਤਲਬ ਕਈ ਤਰ੍ਹਾਂ ਦੇ ਪਾਣੀ ਹੈਗੇ। ਐਂਡ ਬਹੁਤ ਟੇਸਟੀ ਗੋਲ ਗੱਪੇ ਬਣਾਏ ਸੀ ਅਤੇ ਅਸੀਂ ਘਰ ਲਈ ਵੀ ਪੈਕ ਕਰਾ ਲਏ ਸੀਗੇ। ਮੰਮੀ ਕਹਿੰਦੇ ਗਿੱਲ ਵੀ ਖਾ ਲੈਣਗੇ ਹੈ ਨਾ, ਹੁਨਰ ਦੇ ਪਾਪਾ, ਮਤਲਬ ਗਿੱਲ ਹੁਨਰ ਦੇ ਪਾਪਾ ਵੀ ਚਲੋ ਖਾ ਲੈਣਗੇ, ਅਤੇ ਮੰਮੀ ਨੇ ਉਹਨਾਂ ਲਈ ਵੀ ਪੈਕ ਕਰਾ ਲਏ ਸੀ ਅਤੇ ਕਾਫੀ ਸਾਰੇ ਕਰਾ ਲਏ ਸੀ ਅਤੇ ਘਰੇ ਜਾ ਕੇ ਅਸੀਂ ਦੁਬਾਰਾ ਵੀ ਫਿਰ ਖਾਧੇ। ਐਂਡ ਉਸ ਤੋਂ ਬਾਅਦ ਜੀ ਇੱਥੇ ਨਾ ਅਸੀਂ ਜਾਂਦੇ ਜਾਂਦੇ ਚਸ਼ਮਾ ਦੇਣਾ ਗਏ ਸੀ ਬਣਾਉਣਾ, ਉਹ ਅਸੀਂ ਮੈਂ ਲੈਣ ਆ ਗਈ ਸੀਗੀ ਅਤੇ ਉਹ ਫੜਿਆ। ਮੰਮਾ ਵੈਸੇ ਆਪਣਾ ਬਣਵਾਉਣ ਆਏ ਸੀ ਅਤੇ ਮੰਮਾ ਕਹਿਣ ਲੱਗਾ ਤਾਂ ਵੀ ਤੂੰ ਵੀ ਚੈੱਕ ਕਰਵਾ ਲਾ ਨਿਗਾਹ। ਐਂਡ ਮੇਰੀ ਨਿਗਾਹ ਮੈਨੂੰ ਪਤਾ ਸੀ ਪਹਿਲਾਂ ਤੋਂ ਵੀ ਘੱਟ ਹੋਣੀ ਆ, ਅਤੇ ਉਹੀ ਗੱਲ ਹੋਈ, ਬਹੁਤ ਜ਼ਿਆਦਾ ਘੱਟ ਸੀ ਅਤੇ ਫਿਰ ਮੈंने ਚਸ਼ਮਾ ਲਗਵਾ ਹੀ ਲਿਆ ਚੈੱਕ ਕਰਕੇ। ਐਂਡ ਅੱਜ ਮੇਰੇ ਚਸ਼ਮਾ ਲੱਗ ਗਿਆ। ਐਂਡ ਵੈਸੇ ਮਤਲਬ ਡੇਲੀ ਰੂਟੀਨ ਦੇ ਵਿੱਚ ਨਹੀਂ ਲਿਆ ਜਾਂਦਾ, ਬਟ ਟੀ ਵੀ ਵਗੈਰਾ ਦੇਖਣ ਵੇਲੇ ਮੈਂ ਜ਼ਰੂਰ ਲਿਆ ਕਰੂੰਗੀ।
ਹਾਂਜੀ, ਅਸੀਂ ਆ ਗਏ ਸੀ ਘਰੇ। ਬਹੁਤ ਜ਼ਿਆਦਾ ਹੀ ਗਰਮੀ ਸੀ ਬਾਹਰ, ਬਹੁਤ ਔਖਾ। ਥੋੜ੍ਹਾ ਥੋੜ੍ਹਾ ਬਲੌਗ ਸ਼ੂਟ ਕੀਤਾ ਤੇ ਮੈਂ ਅੱਜ ਐਨਕਾਂ ਲਵਾ ਲਈਆਂ। ਮੇਰੀ ਨਿਗਾਹ ਬਹੁਤ ਘੱਟ ਹੁੰਦੀ ਜਾ ਰਹੀ ਸੀਗੀ ਤੇ ਪੌਣੇ ਦੋ ਨੰਬਰ ਦੀ ਐਨਕ ਲੱਗੀ ਆ ਤੇ ਹੁਣ ਮੈਨੂੰ ਪੂਰਾ ਕਲੀਅਰ ਦਿਖਦਾ ਪਿਆ। ਤੇ ਫਰੇਮ ਦੇਖੋ, ਮੰਮੀ ਦੀ ਪਸੰਦ ਦਾ ਫਰੇਮ ਆ ਇਹ, ਤੇ ਇਹ ਲੈ ਕੇ ਆਏ ਅੱਜ ਚੁੰਗਣੀ ਸ਼ੌਂਕ ਨਾਲ, ਤੇ ਇਹ ਪੀ ਰਹੇ ਨੇ ਚੁੰਗਣੀ। ਤੇ ਹੁਣ ਅਸੀਂ ਕਰਾਂਗੇ ਘੰਟਾ ਕੁ ਰੈਸਟ। ਓਕੇ ਜੀ, ਅੱਜ ਆਪਣਾ ਜਿਹੜਾ ਬਲੌਗ ਆ ਉਹ ਐਂਡ ਕਰਦੇ ਹਾਂ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਮੈਂ ਕੱਲ੍ਹ ਨੂੰ ਦਿਖਾਉਂਗੀ ਵੀ ਮੈਂ ਕੀ ਕੀ ਅਸੀਂ ਲੈ ਕੇ ਆਏ ਸੀ, ਸਾਰੀ ਸ਼ੋਪਿੰਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਓਕੇ ਜੀ, ਬਾਏ ਬਾਏ। ਐਂਡ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਪਲੀਜ਼। ਐਂਡ ਵੀਡੀਓਜ਼ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿੱਦਾਂ ਦੀ ਲੱਗੀ, ਕੀ ਕਮੀ ਲੱਗੀ, ਕੀ ਚੰਗਾ ਲੱਗਿਆ, ਕੀ ਬੁਰਾ ਲੱਗਿਆ। ਤੇ ਓਕੇ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। Bye bye.